ਜਿਹੜਾ ਡਰੇਨ ਦਿਖਾ ਰਿਹਾ ਤੁਹਾਨੂੰ, ਇਹ ਡਰੇਨ ਹੈਗਾ ਚੰਦ ਭਾਨ ਦਾ, ਜਿੱਥੇ ਪੈਂਤੀ ਸਾਲਾਂ ਬਾਅਦ ਪਾਣੀ ਭਰਿਆ ਤੇ ਬਹੁਤ ਜ਼ਿਆਦਾ ਕਰੀਬ ਤੇਰਾਂ ਚੌਦਾਂ ਫੁੱਟ ਡੂੰਘਾ ਇਹ ਹੈਗਾ, ਤਾਂ ਪੂਰਾ ਇਸ ਵਕਤ ਭਰ ਚੁੱਕਿਆ ਹੈ ਮੀਂਹ ਦੇ ਪਾਣੀ ਦਾ। ਪਹਾੜਾਂ 'ਚ ਮੀਂਹ ਪੈਣ ਦੇ ਨਾਲ ਇਹਨਾਂ ਡਰੇਨ ਦੀ ਸਫਾਈ ਨਾ ਹੋਣ ਕਰਕੇ ਇਸ ਤਰੀਕੇ ਦੀ ਸਮੱਸਿਆ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਆਹ ਤੁਹਾਨੂੰ ਤਸਵੀਰ ਦਿਖਾ ਦਿੰਦਾ ਮੈਂ, ਇਹ ਚੰਦ ਭਾਨ ਦਾ ਡਰੇਨ ਹੈ, ਜਿੱਥੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਇੱਥੇ ਗੰਦ ਭਰਿਆ ਹੋਇਆ। ਸਮਾਂ ਸਮਾਂ ਇਹਦੀ ਸਫਾਈ ਨਾ ਹੋਣ ਕਰਕੇ ਦਿੱਕਤਾਂ ਆਉਂਦੀਆਂ, ਪਰ ਫਿਲਹਾਲ ਇੱਥੇ ਇਹਨੂੰ ਸਾਫ਼ ਕੀਤਾ ਵੀ ਜਾ ਰਿਹਾ, ਪਰ ਬਹੁਤ ਜ਼ਿਆਦਾ ਇੱਥੇ ਕੇਲੀਆਂ ਜਿਹੜੀਆਂ ਆਈ ਹੈਗੀਆਂ। ਜੇ ਸਮਾਂ ਰਹਿੰਦੇ ਸਫਾਈ ਹੋਵੇ ਤਾਂ ਮੁਸ਼ਕਲਾਂ ਨਾ ਆਉਣ। ਤਾਂ ਲਗਾਤਾਰ ਪੰਜਾਬ ਦੀ ਗੱਲ ਕਰ ਲਈਏ, ਹਿਮਾਚਲ 'ਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਪੰਜਾਬ ਦੇ ਬੱਤਰ ਹਾਲਾਤ ਹੋ ਗਏ ਆ। ਤੇ ਇਹ ਡਰੇਨ ਤੁਹਾਨੂੰ ਦਿਖਾ ਰਹੇ ਹਾਂ, ਪੂਰਾ ਇਸ ਵਕਤ ਗੰਦਗੀ ਦਾ ਭਰਿਆ ਹੋਇਆ, ਜਿਹਦੀ ਸਫਾਈ ਸਮਾਂ ਰਹਿੰਦੇ ਕੀਤੀ ਜਾਂਦੀ ਤਾਂ ਇਹ ਬਲਾਕ ਨਾ ਹੁੰਦਾ।